Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਜਿਹੜੀ ਮੈਂ ਵੀਡੀਓ ਲੈ ਕੇ ਆਈ ਹਾਂ ਜੀ, ਉਹ ਹੈਗੀ ਹੈ ਜੀ ਚੌਪਹਿਰਾ ਸਾਹਿਬ ਕੱਟਣ ਤੋਂ ਪਹਿਲਾਂ ਜਿਹੜੀ ਆਪਾਂ ਅਰਦਾਸ ਕਰਦੇ ਹਾਂ ਜੀ, ਉਹ ਆਪਾਂ ਕਿਵੇਂ ਕਰਨੀ ਹੈ। ਤੇ ਇੱਕ ਜਿਹੜੀ ਅਰਦਾਸ ਹੈਗੀ ਆ ਜੀ, ਆਪਾਂ ਕਰਦੇ ਹੁੰਨੇ ਆ ਚੌਪਹਿਰਾ ਸਾਹਿਬ ਕੱਟਣ ਤੋਂ ਬਾਅਦ, ਜਿਹੜੀ ਕਿ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਚੁੱਕੀ ਹਾਂ ਜੀ ਵੀਡੀਓ। ਤੇ ਆਪਾਂ ਉਹਦੇ ਵਿੱਚ ਸ਼ੇਅਰ ਕੀਤਾ ਸੀਗਾ ਕਿ ਚੌਪਹਿਰਾ ਸਾਹਿਬ ਕੱਟਣ ਤੋਂ ਬਾਅਦ ਅਰਦਾਸ ਕਿਵੇਂ ਕਰਨੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਚੌਪਹਿਰਾ ਸਾਹਿਬ ਕੱਟਣ ਤੋਂ ਪਹਿਲਾਂ ਅਰਦਾਸ ਕਿਵੇਂ ਕਰਨੀ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਅਰਦਾਸ ਦੋ ਤਰੀਕੇ ਨਾਲ ਕਰ ਸਕਦੇ ਹੋ। ਤੁਸੀਂ ਛੋਟੀ ਅਰਦਾਸ ਵੀ ਕਰ ਸਕਦੇ ਹੋ, ਤੁਸੀਂ ਵੱਡੀ ਅਰਦਾਸ ਵੀ ਕਰ ਸਕਦੇ ਹੋ। ਅਗਰ ਤੁਸੀਂ ਵੱਡੀ ਅਰਦਾਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜੋ ਵੀ ਗੁਟਕਾ ਸਾਹਿਬ ਤੁਹਾਡੇ ਘਰ ਵਿੱਚ ਹੈ, ਉਸ ਦੇ ਪਿੱਛੇ ਵੱਡੀ ਅਰਦਾਸ ਦਿੱਤੀ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਮੈਂ ਇੱਕ ਵੀਡੀਓ ਹੋਰ ਬਣਾਈ ਹੈ ਕਿ ਚੌਪਹਿਰਾ ਸਾਹਿਬ ਤੋਂ ਬਾਅਦ ਅਰਦਾਸ ਕਿਵੇਂ ਕਰਨੀ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਅਤੇ ਹੁਣ ਜਿਵੇਂ ਤੁਸੀਂ ਵੱਡੀ ਅਰਦਾਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਰੀ ਅਰਦਾਸ ਪੜ੍ਹ ਕੇ ਜਿੱਥੇ ਆਉਂਦਾ ਹੈ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜ਼ੂਰ, ਇਸ ਤੋਂ ਅੱਗੇ ਜੋ ਵੀ ਕਹਿਣਾ ਹੈ, ਤੁਸੀਂ ਅਗਰ ਪੂਰੀ ਅਰਦਾਸ ਕਰ ਲਓ ਤਾਂ ਵੀ ਠੀਕ ਹੈ। ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈ, ਜਿਵੇਂ ਕਿ ਆਪਾਂ 12 ਵਜੇ ਤੋਂ ਪਹਿਲਾਂ ਦੇਗ ਪ੍ਰਸਾਦ ਤਿਆਰ ਕਰਦੇ ਹਾਂ, ਕਰਦਿਆਂ ਕਰਦਿਆਂ ਮੰਨ ਲਓ 12 ਪੂਰੇ ਵੱਜ ਜਾਂਦੇ ਹਨ, ਤੁਸੀਂ ਚਾਹੋ ਤਾਂ ਛੋਟੀ ਅਰਦਾਸ ਕਰਕੇ ਵੀ ਚੌਪਹਿਰਾ ਸਾਹਿਬ ਆਰੰਭ ਕਰ ਸਕਦੇ ਹੋ। ਹੁਣ ਜੋ ਵੀ ਅਰਦਾਸ ਅੱਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਮੈਂ ਬੋਲੂੰਗੀ, ਉਹੀ ਕੁਝ ਤੁਸੀਂ ਆਪਣੀ ਅਰਦਾਸ ਵਿੱਚ ਕਹਿ ਸਕਦੇ ਹੋ। ਸੋ ਆਪ ਜੀ ਨੇ ਕਹਿਣਾ ਹੈ ਕਿ ਹੇ ਵਾਹਿਗੁਰੂ ਜੀ, ਹੇ ਧੰਨ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ Babadeepsinghji, ਆਪ ਜੀ ਦੀ ਬੜੀ ਹੀ ਮਹਾਨ ਕਿਰਪਾ ਹੋਈ ਹੈ। ਆਪ ਜੀ ਨੇ ਮੇਰੇ ਮਨ ਅੰਦਰ ਐਸਾ ਵਿਚਾਰ ਬਣਾਇਆ ਹੈ ਕਿ ਮੈਂ ਚੌਪਹਿਰਾ ਸਾਹਿਬ ਕੱਟਾਂ ਅਤੇ ਇਹ ਚੌਪਹਿਰਾ ਸਾਹਿਬ ਮੈਂ ਤਾਂ ਹੀ ਕੱਟ ਸਕਦਾ ਹਾਂ ਜਾਂ ਕੱਟ ਸਕਦੀ ਹਾਂ ਜੇ ਆਪ ਜੀ ਦੀ ਮਿਹਰ ਹੋਊਗੀ।
ਮੇਰੀ ਆਪ ਜੀ ਦੇ ਅੱਗੇ ਇਹੀ ਅਰਦਾਸ ਹੈ ਕਿ ਮੈਂ ਸਾਰੇ ਆਸਰਿਆਂ ਵੱਲੋਂ ਬੇਅਸ ਹੋ ਕੇ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਜਾਂ ਕਰਦੀ ਹਾਂ ਕਿ ਆਪ ਜੀ ਮੇਰਾ Chopehra sahib ਜੋ ਮੈਂ ਘਰ ਵਿੱਚ ਕੱਟਣਾ ਹੈ ਉਸ ਦੀ ਸੇਵਾ ਲੈ ਲਓ ਅਤੇ ਇਸ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਪ੍ਰਵਾਨ ਕਰਿਓ। Waheguruji ਕਿਰਪਾ ਕਰਿਓ, Chopehra sahib ਕੱਟਦੇ ਟਾਈਮ ਮੇਰੇ ਕੋਲੋਂ ਕੋਈ ਗਲਤੀ ਨਾ ਹੋ ਜਾਵੇ। Chopehra sahib ਕੱਟਦੇ ਟਾਈਮ ਮੈਂ ਐਕਟਿਵ ਰਹਾਂ ਅਤੇ ਮੈਨੂੰ Chopehra sahib ਕੱਟਦੇ ਟਾਈਮ ਨੀਂਦ ਨਾ ਆਵੇ। Waheguruji ਆਪ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਣੀ ਹੈ। ਇਸ ਤੋਂ ਬਾਅਦ ਆਪ ਆਪਣੀ ਪ੍ਰੋਬਲਮ ਬਾਰੇ ਡਿਸਕਸ ਕਰ ਸਕਦੇ ਹੋ ਕਿ ਹੇ ਸੱਚੇ ਪਿਤਾ, ਮੇਰੀ ਇਹ ਪ੍ਰੋਬਲਮ ਹੈ, ਕਿਰਪਾ ਕਰਿਓ ਕਿ ਮੈਂ Chopehra sahib ਪੂਰੇ ਮਨ ਨਾਲ ਭਿੱਜ ਕੇ ਕੱਟਾਂ ਅਤੇ Chopehra sahib ਕੱਟਣ ਨਾਲ ਮੇਰੀ ਇਹ ਜੋ ਪ੍ਰੋਬਲਮ ਹੈ ਇਸ ਤੇ ਵੀ ਮਿਹਰ ਹੋ ਜਾਵੇ ਅਤੇ ਮੈਨੂੰ ਉਸ ਪ੍ਰੋਬਲਮ ਤੋਂ ਜਲਦੀ ਤੋਂ ਜਲਦੀ ਰਾਹਤ ਮਿਲੇ। Waheguruji ਜ਼ਰੂਰ ਸੁਣਨਗੇ, ਉਹ ਆਪ ਜੀ ਦੇ ਨੇੜੇ ਤੇੜੇ ਹਨ, ਆਪ ਜੀ ਨੂੰ ਪਤਾ ਨਹੀਂ ਲੱਗਦਾ। ਬਾਕੀ Waheguruji ਆਪ ਜੀ ਦੀਆਂ ਅਰਦਾਸਾਂ ਬਹੁਤ ਜਲਦੀ ਕਬੂਲ ਹੁੰਦੀਆਂ ਹਨ, ਸਿਰਫ ਇੱਕ ਵਿਸ਼ਵਾਸ ਦੀ ਲੋੜ ਹੈ। ਇਹ ਸਭ ਤੁਸੀਂ ਕਹਿ ਕੇ Chopehra sahib ਆਰੰਭ ਕਰ ਲੈਣਾ ਹੈ। ਤੁਸੀਂ ਆਖਰ ਵਿੱਚ ਇਹ ਵੀ ਕਹਿ ਸਕਦੇ ਹੋ ਕਿ ਹੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ Babadeepsinghji, ਆਪ ਜੀ ਦੀ ਕਿਰਪਾ ਨਾਲ ਮੈਂ ਹੁਣ Chopehra sahib ਕੱਟਣ ਲੱਗੀ ਹਾਂ ਜਾਂ ਕੱਟਣ ਲੱਗਾ ਹਾਂ, ਮਿਹਰ ਭਰਿਆ ਹੱਥ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਤਰ੍ਹਾਂ ਜੀ ਤੁਸੀਂ ਜਿਹੜੀ ਅਰਦਾਸ ਹੈ Chopehra sahib ਕੱਟਣ ਤੋਂ ਪਹਿਲਾਂ ਕਰ ਲੈਣੀ ਹੈ ਜੀ। ਮੈਨੂੰ ਪੂਰੀ ਆਸ ਹੈ ਕਿ ਮੇਰੇ ਜਿਹੜੇ ਭੈਣ ਭਰਾ ਜਿਨ੍ਹਾਂ ਨੇ ਇਹ ਵੀਡੀਓ ਦੇਖੀ ਹੈ ਜੀ, ਤੇ ਉਹਨਾਂ ਨੂੰ ਪੂਰੀ ਤਰ੍ਹਾਂ ਜੀ ਨੌਲੇਜ ਮਿਲ ਗਈ ਹੋਊਗੀ ਕਿ ਆਪਾਂ Chopehra sahib ਕੱਟਣ ਤੋਂ ਪਹਿਲਾਂ ਕਿਵੇਂ ਕਰਨੀ ਹੈ ਜੀ ਅਰਦਾਸ। ਬਾਕੀ ਜੀ ਜਿਵੇਂ ਤੁਸੀਂ ਕੱਟਣ ਤੋਂ ਬਾਅਦ ਦੀ ਅਰਦਾਸ ਵੀ ਜਾਣਨਾ ਚਾਹੁੰਦੇ ਹੋ, ਮੈਂ ਵੀਡੀਓ ਦੇ ਪਹਿਲਾਂ ਵੀ ਦੱਸਿਆ ਸੀ ਤੇ ਸਟਾਰਟਿੰਗ ਦੇ ਵਿੱਚ, ਤੇ ਹੁਣ ਫਿਰ ਕਹਿ ਰਹੀ ਹਾਂ ਜੀ, ਆਪਾਂ ਇਸ ਦੇ ਰਿਲੇਟਡ ਵੀਡੀਓ ਬਣਾਈ ਹੋਈ ਹੈ ਕਿ Chopehra sahib ਕੱਟਣ ਤੋਂ ਉਪਰੰਤ ਅਰਦਾਸ ਕਿਵੇਂ ਕਰਨੀ ਹੈ, ਤੇ ਤੁਸੀਂ ਮੇਰੇ ਵੀਰ ਭੈਣ ਭਰਾ ਉਹ ਵੀ ਜਾ ਕੇ ਦੇਖ ਸਕਦੇ ਹੋ। ਤੇ ਲੋ ਜੀ, ਅੱਜ ਇਸੀ ਦੇ ਨਾਲ ਆਪਾਂ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਜੀ। ਤੁਹਾਨੂੰ ਸਾਡੀ ਇਹ ਜਾਣਕਾਰੀ ਕਿਵੇਂ ਲੱਗੀ ਪਲੀਜ਼ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ।
ਤੇ ਨਾਲ ਹੀ ਜੀ, ਜੇ Chopehra sahib ਜੀ ਦੀਆਂ ਤੁਸੀਂ ਹੋਰ ਰਿਲੇਟਡ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ Chopehra sahib ਨਾਲ ਰਿਲੇਟਡ ਵੀਡੀਓ ਪਾਈਆਂ ਵੀ ਹੋਈਆਂ ਨੇ ਜੀ, ਕਿ Chopehra sahib ਕਿਵੇਂ ਕੱਟਣਾ ਹੈ, ਠੀਕ ਹੈ ਜੀ, ਤੇ ਪੂਰੀ ਵਿਧੀ ਕੀ ਹੈ, ਕੀ ਮਰਿਆਦਾ ਹੈ, ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਤੇ ਲਓ ਜੀ, ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ।